एक्सक्यूज़ मी, आप वही हो ना जो हमारे साथ इंस्टीट्यूट में पढ़ते थे?
हाँ, मैं वही हूँ।
अच्छी जॉब है तुम्हारी। तुम तो बोलते थे कनाडा जाओगे, बिजनेसमैन बनोगे। वैसे महीने का कुछ पाँच सात हज़ार तो कमा लेते होगे ना? वैसे अच्छी मार्केट है, यहाँ की साफ सफाई भी बहुत अच्छी है, तुमने ही की होगी। जचता है तुम पर ये काम। वैसे गलती आपकी नहीं है, किस्मत ही खराब थी। आपने सपने ही इतने बड़े देख रखे थे, बिजनेसमैन। आपको पता है बिजनेसमैन बनने के लिए कितने पैसे चाहिए होते? पैसे जो आपके पास बिल्कुल भी नहीं थे। कोई नहीं, सपने बड़े, सोच छोटे। वैसे ये काम ही तुम्हारे लिए बेटर है। चलो कोई नहीं, अगर सौ दो सौ की आपकी ज़रूरत हो ना, आप मुझे बताना, क्योंकि एक टाइम मैं भी आपकी फ्रेंड थी, इतना तो हेल्प कर दूंगी तुम्हारे लिए। Excuse me.
Hello ma'am.
Hello, आप मुझे कोई टी शर्ट दिखा दो मेरे लिए।
ਓਕੇ ਮੈਮ, ਤੁਹਾਨੂੰ ਕ੍ਰੌਪ ਟੌਪ ਚਾਹੀਦਾ ਜਾਂ ਫੁੱਲ ਟੀ ਸ਼ਰਟ ਚਾਹੀਦੀ ਹੈ?
आप दिखा दो, मैं चॉइस कर लूँगी।
ਓਕੇ ਹਾਂ ਮੈਮ, ਆਹ ਆਰਟੀਕਲ ਕ੍ਰੌਪ ਟੌਪ 'ਚ ਹੈ ਅਤੇ ਆਹ ਆਰਟੀਕਲ ਫੁੱਲ 'ਚ ਹੈ ਟੀ ਸ਼ਰਟ। ਫੁੱਲ ਦੇ ਵਿੱਚ ਇੱਕ ਆਹ ਵੀ ਆਰਟੀਕਲ ਹੈ, ਦੇਖੋ। ਅਤੇ ਆਹ ਆਰਟੀਕਲ ਹੈ ਮੈਮ, ਆਹ ਦੇਖੋ।
आप ऐसा करो, आप ये एक एंड सेकंड वन ये।
ਓਕੇ, ਠੀਕ ਹੈ ਜੀ। ਆਹ ਦੋ।
क्या प्राइजेज हैं इनके?
ਮੈਮ, ਆਹ ਨੌ ਸੌ ਨੜਿਨਵੇਂ ਦਾ ਜੀ ਅਤੇ ਆਹ ਯੈਲੋ ਵਾਲਾ ਹੈਗਾ ਆ ਨੌ ਸੌ ਉਣੰਜਾ ਦਾ। ਤੁਹਾਡੇ ਮੈਮ ਅਪਰੋਕਸ ਉੱਨੀ ਸੌ ਪੰਜਾਹ ਬਣ ਗਏ ਆ ਜੀ।
कोई डिस्काउंट तो होगा ना? डिस्काउंट करके बताओ आप।
ਹਾਂ, ਸੋਰੀ ਮੈਮ, ਸਾਡਾ ਫਿਕਸਡ ਪ੍ਰਾਈਸ ਸ਼ੋਪ ਆ, ਇੱਥੇ ਡਿਸਕਾਊਂਟ ਨਹੀਂ ਹੁੰਦਾ। ਸਾਡਾ ਆਪਣਾ ਬ੍ਰੈਂਡ ਆ ਇਹ ਜੇ ਪੀ ਪੰਜਾਬੀ ਅਤੇ ਇਹਦਾ ਸਟੱਫ ਬਹੁਤ ਵਧੀਆ ਆ, ਬਹੁਤ ਵਧੀਆ, ਅਸੀਂ ਪਰਸਨਲੀ ਯੂਜ਼ ਕਰਦੇ ਹਾਂ। ਸੋਰੀ ਮੈਮ, ਡਿਸਕਾਊਂਟ ਨਹੀਂ ਮੈਂ ਦੇ ਸਕਦਾ।
कोई बात नहीं, आप अपने ऑनर से बात कर लो, कुछ तो डिस्काउंट करके देंगे वो।
ਇੱਕ ਮਿੰਟ ਮੈਮ। ਮੈਮ, ਉਹ ਡਿਸਕਾਊਂਟ ਲਈ ਕਹਿ ਰਹੇ ਸੀਗੇ ਉਹ।
ਹਾਂਜੀ। ਤੈਨੂੰ ਪਤਾ ਤਾਂ ਹੈ ਆਪਾਂ ਡਿਸਕਾਊਂਟ ਦਿੰਦੇ ਨਹੀਂ, ਆਪਣੇ ਪਹਿਲੇ ਪ੍ਰਾਈਜ਼ ਫਿਕਸ ਰੱਖੇ ਹੋਏ ਆ ਆਪਾਂ ਸਾਰੇ।
ਹਾਂਜੀ ਮੈਮ, ਮੈਂ ਕਿਹਾ ਉਹਨਾਂ ਨੂੰ, ਫੋਰਸ ਕਰੀ ਜਾ ਰਹੇ ਨੇ।
ਨਹੀਂ ਨਹੀਂ, ਤੁਸੀਂ ਕਹਿ ਦਿਓ ਨਾ ਆਪਣੇ ਰੇਟ ਫਿਕਸ ਨੇ।
ਹਾਂਜੀ, ਮੈਂ ਕਿਹਾ ਉਹਨਾਂ ਨੂੰ।
बट मैम अभी तो सारे ब्रांड्स हमें देते ही हैं डिस्काउंट, आप देख लो कुछ तो डिस्काउंट होगा।
ਐਕਚੁਅਲੀ ਨਾ ਰੇਟ ਸਾਡੇ ਫਿਕਸ ਨੇ, ਫਿਰ ਜ਼ਿਆਦਾਤਰ ਨਾ ਮੇਰਾ ਬੇਟਾ ਦੇਖਦਾ ਬਿਜ਼ਨਸ, ਅਤੇ ਜੇ ਤੂੰ ਗੱਲ ਕਰਵਾ ਦੇ ਵੀਰੇ ਨਾਲ।
ओके।
ਹਾਂਜੀ, ਮੈਂ ਕਰਵਾ ਦਿੰਦਾ।
ਠੀਕ ਹੈ ਵੀਰ, ਕਾਲ ਕਰਕੇ ਦੇਖ ਲੈਂਦਾ, ਤੁਸੀਂ ਦੇਖ ਲਓ।
ओके।
ਇੱਕ ਮਿੰਟ ਮੈਮ, ਮੈਂ ਕਰਦਾ ਕਾਲ। ਹੈਲੋ, ਹਾਂਜੀ ਸਰ। ਸਰ, ਇੱਕ ਮਿੰਟ ਸ਼ੋਅਰੂਮ ਆਉਂਗੇ ਤੁਸੀਂ? ਹਾਂਜੀ, ਉਹ ਕਸਟਮਰ ਆਏ ਸੀਗੇ, ਉਹ ਨਾ ਡਿਸਕਾਊਂਟ ਲਈ ਕਹਿ ਰਹੇ ਨੇ। ਹਾਂਜੀ, ਓਕੇ ਓਕੇ, ਮੈਂ ਕਹਿ ਦਿੰਦਾ ਉਹਨਾਂ ਨੂੰ। ਠੀਕ ਹੈ ਜੀ, ਆ ਜਾਓ ਵੀਰੇ। ਠੀਕ। ਮੈਮ ਆ ਰਹੇ ਨੇ, ਸਰ ਆ ਰਹੇ ਨੇ, ਤੁਸੀਂ ਪਲੀਜ਼ ਵੇਟ ਕਰਿਓ ਦੋ ਮਿੰਟ।
ओके। आप अपने सर को कॉल कर लो, वो कब तक आएंगे?
ਹਾਂਜੀ ਮੈਮ, ਆਉਂਦੇ ਹੀ ਹੋਣੇ ਨੇ ਉਹ।
तो इधर भी आ गया, तेरी सफाई उधर कंप्लीट होगी क्या पोछे वाली? इधर भी करना होगा। चलो कर लो सफाई, वैसे तो यहाँ पे क्लीन बहुत है, देख लो।
ਹਾਂ ਲਾਡੀ, ਫੋਨ ਕੀਤਾ ਸੀ?
ਸਰ, ਆ ਮੈਮ ਨਾ ਡਿਸਕਾਊਂਟ ਮੰਗਦੇ ਪਏ ਸੀ ਆਹ ਦੋ ਆਰਟੀਕਲ 'ਤੇ।
सर
ਹਾਂਜੀ, ਸ਼ੋਪ ਦੇ ਓਨਰ ਇਹੀ ਨੇ, ਇਹਨਾਂ ਦਾ ਹੀ ਬ੍ਰੈਂਡ ਹੈ ਇਹ।
ये
ਹਾਂਜੀ, ਇਹਨਾਂ ਨੂੰ ਹੀ ਕਾਲ ਕੀਤੀ ਸੀ ਮੈਂ।
ਕਿਹੜੀਆਂ ਟੀ-ਸ਼ਰਟਸ ਨੇ? ਆਹੀ ਆ ਦੋ?
ਹਾਂਜੀ, ਆਹ ਦੋ ਨੇ।
ਨੌ ਸੌ ਉਣੰਜਾ, ਉੱਨੀ ਸੌ ਪੰਜਾਹ ਬਣਦੇ ਆ।
ਹਾਂਜੀ, ਅਪਰੋਕਸ ਇੰਨੇ ਬਣਦੇ ਆ ਜੀ।
ਤੂੰ ਦੱਸਿਆ ਨਹੀਂ ਆਪਾਂ ਡਿਸਕਾਊਂਟ ਨਹੀਂ ਦਿੰਦੇ।
ਹਾਂਜੀ, ਮੈਂ ਇਹਨਾਂ ਨੂੰ ਕਿਹਾ ਫਿਕਸਡ ਪ੍ਰਾਈਸ ਸ਼ੋਪ ਆ, ਇੱਥੇ ਡਿਸਕਾਊਂਟ ਨਹੀਂ ਮਿਲਦਾ, ਪਰ ਇਹ ਮੈਮ ਜਿੱਦ ਕਰਦੇ ਪਏ ਨੇ, ਕਹਿੰਦੇ ਮੈਂ ਡਿਸਕਾਊਂਟ ਲੈ ਕੇ ਹੀ ਜਾਣਾ ਹੈ।
ਹੂੰ, ਕਈਆਂ ਨੂੰ ਆਦਤ ਹੁੰਦੀ ਆ ਨਾ, ਭਾਵੇਂ ਜਿੰਨੇ ਮਰਜ਼ੀ ਅਮੀਰ ਹੋ ਜਾਣ, ਡਿਸਕਾਊਂਟ ਲੈਣਾ ਹੁੰਦਾ ਨਾ। ਕੋਈ ਨਹੀਂ, ਇਹਨਾਂ ਨੂੰ ਕਹਿ ਦੇ ਜਿੰਨੇ ਦੇ ਹੁੰਦੇ ਆ ਦੇ ਦਿਓ, ਕੋਈ ਪ੍ਰੋਬਲਮ ਨਹੀਂ।
ਪਰ ਸਰ ਆਪਣਾ ਤਾਂ।
ਮੈਂ ਤੈਨੂੰ ਕਹਿ ਰਿਹਾ ਨਾ, ਮੇਰੀ ਜਾਣ ਪਛਾਣ ਦੇ ਨੇ।
ਓਕੇ, ਠੀਕ ਹੈ ਜੀ।
ਕੋਈ ਨਹੀਂ, ਜਿੰਨੇ ਪੈਸੇ ਦੇਣਗੇ ਲੈ ਲਈ।
ਠੀਕ ਹੈ ਜੀ। Hello ma'am, thank you so much.
Excuse me, actual में ना आपने बोला था कि आप एक बड़े बिजनेसमैन बनोगे, वो आप बन के दिखाएं। और मुझे नहीं पता था कि शॉप के ऑनर आप हो, और मैंने आपको बहुत कुछ सुना दिया, गलत सही बहुत कुछ मैंने आपको बोल दिया। और बट मुझे एक बात पूछनी थी कि आप इस शॉप के ऑनर होते हुए भी बाहर पोछा क्यों लगा रहे थे?
ਐਕਚੁਅਲੀ ਮੇਰਾ ਮਨ ਨਹੀਂ ਕਰ ਰਿਹਾ ਆਪਕੋ ਕੁਝ ਜਵਾਬ ਦੂੰ, ਕਿਉਂਕਿ ਜਦੋਂ ਤੁਸੀਂ ਆਏ ਨਾ ਤੁਹਾਨੂੰ ਗਲਤਫਹਿਮੀ ਹੋ ਗਈ। ਇੱਕ ਗਲਤਫਹਿਮੀ ਇਹ ਹੋਈ ਕਿ ਮੈਂ ਪੋਚਾ ਲਾ ਰਿਹਾ ਸੀ, ਹਨਾ? ਤੁਹਾਨੂੰ ਇੱਦਾਂ ਹੀ ਲੱਗਿਆ ਨਾ? ਬਟ ਹੋਇਆ ਕਿ ਕੋਇਨਸੀਡੈਂਟਲੀ ਮੈਂ ਆ ਹੀ ਰਿਹਾ ਸੀ ਤੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕਿਵੇਂ ਹੋ ਨਵਨੀਤ?
ਠੀਕ ਹੈ ਹਾਂ ਸਰ, ਪਰ
ਪਰ ਕੀ ਹੋ ਗਿਆ?
ਭਾਅ ਜੀ ਮੈਂ ਜਾਣਾ ਸੀਗਾ।
ਜਾਣਾ ਸੀ? ਕਿੱਥੇ ਜਾਣਾ ਸੀ?
ਵਾਸ਼ਰੂਮ ਜਾਣਾ ਸੀ ਪੰਜ ਮਿੰਟ, ਅਤੇ ਮੇਰੇ ਨਾਲ ਦੀ ਕੁੜੀ ਨਾ ਆਈ ਨਹੀਂ ਹੈਗੀ।
ਅੱਛਾ, ਵਾਸ਼ਰੂਮ ਜਾਣਾ ਹੈ।
ਅਤੇ ਹਾਂਜੀ, ਅਤੇ ਮੈਡਮ ਨੇ ਜੇ ਦੇਖ ਲਿਆ ਤਾਂ ਉਹਨਾਂ ਨੇ ਮੈਨੂੰ ਬੋਲਣ ਲੱਗ ਜਾਣਾ।
ਅੱਛਾ, ਨਾਲ ਦੀ ਛੁੱਟੀ ਕਰਕੇ ਗਈ ਹੈ?
ਹਾਂਜੀ, ਛੁੱਟੀ ਕੀਤੀ ਆ।
ਤੁਸੀਂ ਇਦਾਂ ਕਰੋ ਨਾ, ਤੁਸੀਂ ਆ ਇੱਥੇ ਰੱਖ ਦਿਓ, ਤੂੰ ਜਾਇਆ ਵਾਸ਼ਰੂਮ, ਮੈਂ ਖੜ ਜਾਣਾ ਇੱਥੇ। ਜੇ ਮੈਡਮ ਆਣਗੇ ਮੈਂ ਆਪੇ ਗੱਲ ਕਰ ਲੂੰਗਾ, ਬੇਫਿਕਰ ਹੋ ਜਾ।
ਸਰ ਸਰ ਉਹ ਬੋਲਣਗੇ।
ਨਹੀਂ ਬੋਲਦੀ, ਤੂੰ ਮੇਰੀ ਭੈਣ ਆ ਨਾ, ਮੇਰੇ ਤੇ ਵਿਸ਼ਵਾਸ ਹੈਗਾ ਨਾ, ਇੰਨੀ ਕੁ ਤਾਂ ਮੇਰੀ ਬਣਦੀ ਆ ਮਾਰਕੀਟ 'ਚ।
ਹਾਂਜੀ।
ਤੂੰ ਆ ਮੈਨੂੰ ਫੜਾ ਦੇ, ਕੋਈ ਨਾ, ਤੂੰ ਜਾਇਆ ਫਟਾਫਟ ਆ ਜੀ।
ਆਉਂਦੀ ਫਿਰ ਮੈਂ ਸਰ ਪੰਜ ਮਿੰਟ।
ਹਾਂ, ਆ ਜਾ ਆ ਜਾ ਆ ਜਾ। ਪਰ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਮੇਰੇ ਲਈ। ਮੈਂ ਆਪਣੀ ਦੁਕਾਨ 'ਤੇ ਝਾੜੂ ਵੀ ਲਾ ਸਕਦਾ, ਪੋਚਾ ਵੀ ਲਾ ਸਕਦਾ, ਸਫਾਈ ਵੀ ਕਰ ਸਕਦਾ, ਕਿਉਂਕਿ ਮੈਂ ਆਪਣੀ ਮਿਹਨਤ ਨਾਲ, ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਇੱਕ ਇੱਕ ਪੈਸਾ ਜੋੜ ਕੇ ਇਹ ਬਿਜ਼ਨਸ ਸ਼ੁਰੂ ਕੀਤਾ। ਮੈਨੂੰ ਕੋਈ ਸ਼ਰਮ ਨਹੀਂ ਹੈਗੀ ਕੋਈ ਮੈਂ ਕੰਮ ਕਰਾਂ, ਮੈਂ ਕੋਈ ਵੀ ਕੰਮ ਕਰ ਸਕਦਾ। ਬਟ ਹੁਣ ਤੁਸੀਂ ਸੋਚਦੇ ਹੋਵੋਗੇ ਕਿ ਤੁਸੀਂ ਮੈਨੂੰ ਬੋਲਦੇ ਰਹੇ, ਮੈਂ ਸੁਣਦਾ ਕਿਉਂ ਰਿਹਾ?
ਅਸੀਂ ਹੈਗੇ ਹਾਂ ਗਰੀਬ, ਸਾਨੂੰ ਸ਼ੁਰੂ ਤੋਂ ਹੀ ਸੁਣਨ ਦੀ ਆਦਤ ਪਈ ਹੋਈ ਹੈ, ਲੋਕਾਂ ਤੋਂ, ਰਿਸ਼ਤੇਦਾਰਾਂ ਤੋਂ, ਸ਼ਰੀਕਾਂ ਤੋਂ। ਸਾਨੂੰ ਪ੍ਰੋਬਲਮ ਨਹੀਂ ਹੁੰਦੀ। ਕਈ ਲੋਕ ਨਾ ਇਹਨੂੰ ਨੈਗੇਟਿਵ ਲੈ ਜਾਂਦੇ ਆ। ਜਦੋਂ ਕੋਈ ਕਿਸੇ ਨੂੰ ਕੁਝ ਸੁਣਾਉਂਦਾ ਹੈ, ਟੀਜ਼ ਕਰਦਾ ਨਾ, ਤਾਂ ਲੋਕੀ ਉਹਨੂੰ ਨੈਗੇਟਿਵ ਲੈ ਜਾਂਦੇ ਆ, ਪਰ ਮੈਂ ਉਹਨੂੰ ਆਪਣੀ ਸਕਸੈਸ ਦੀ ਪੌੜੀ ਬਣਾਇਆ, ਉਹਨੂੰ ਪੋਜ਼ੀਟਿਵ ਲਿਆ। ਉਹ ਜਦੋਂ ਤੁਹਾਡੀਆਂ ਗੱਲਾਂ ਮੇਰੇ ਕੰਨਾਂ 'ਚ ਵੱਜਦੀਆਂ ਨੇ ਨਾ, ਜਦੋਂ ਤੁਸੀਂ ਪੜ੍ਹਦੇ ਹੁੰਦੇ ਸੀ ਨਾ, ਮੈਨੂੰ ਚਿੜਾਉਂਦੇ ਹੁੰਦੇ ਸੀ ਕਿ ਇਹਦੇ ਕੋਲ ਪੈਸਾ ਤਾਂ ਹੈ ਨਹੀਂ, ਇਹ ਕਦੋਂ ਬਿਜ਼ਨਸਮੈਨ ਬਣ ਜਾਊ। ਬਿਜ਼ਨਸਮੈਨ ਬਣਨ ਲਈ ਪੈਸਾ ਨਹੀਂ, ਸ਼ਾਰਪ ਮਾਈਂਡ ਚਾਹੀਦਾ ਹੁੰਦਾ। ਹਾਰਡ ਵਰਕ ਦੇ ਨਾਲ ਨਾਲ ਸਮਾਰਟ ਵਰਕ ਵੀ ਚਾਹੀਦਾ ਹੁੰਦਾ। ਪੈਸਾ ਜਿਹਨੂੰ ਕਮਾਉਣਾ ਆਉਂਦਾ ਨਾ, ਉਹ ਕੋਈ ਵੀ ਕੰਮ ਕਰਕੇ ਕਮਾ ਸਕਦਾ। ਮੇਰਾ ਮਨ ਨਹੀਂ ਸੀਗਾ ਕਿ ਮੈਂ ਤੁਹਾਨੂੰ ਕੋਈ ਜਵਾਬ ਦੇਵਾਂ। ਮੈਂ ਚਾਹੁੰਦਾ ਕਿ ਉਦੋਂ ਮੈਂ ਗੱਲਾਂ ਸੁਣੀਆਂ ਅਤੇ ਮੈਂ ਕਾਮਯਾਬ ਹੋਇਆ। ਅੱਜ ਤੁਸੀਂ ਮੈਨੂੰ ਹੋਰ ਗੱਲਾਂ ਸੁਣਾਈਆਂ, ਸ਼ਾਇਦ ਰੱਬ ਨੇ ਚਾਹਿਆ ਮੈਂ ਹੋਰ ਕਾਮਯਾਬ ਹੋਊਂਗਾ। ਇੱਕ ਸੁਜੈਸ਼ਨ ਦੇ ਰਿਹਾ ਤੁਹਾਨੂੰ, ਜੇ ਦਿਲ ਕਰਿਆ ਤਾਂ ਮੰਨ ਲਿਓ, ਕਦੇ ਕਿਸੇ ਨੂੰ ਡੀਮੋਟੀਵੇਟ ਨਾ ਕਰਿਓ, ਕਿਉਂਕਿ ਇਹ ਲਾਈਫ ਇਹੋ ਜਿਹੀ ਆ ਨਾ, ਕਦੇ ਵੀ ਪਲਟੀ ਮਾਰ ਸਕਦੀ ਹੈ। ਅੱਜ ਜੇ ਬੰਦਾ ਕੋਈ ਗਰੀਬ ਹੈ, ਜ਼ਰੂਰੀ ਨਹੀਂ ਕਿ ਸਾਰੀ ਉਮਰ ਗਰੀਬ ਰਹੂਗਾ। ਅਤੇ ਇਹ ਵੀ ਜ਼ਰੂਰੀ ਹੈ ਕਿ ਗਰੀਬ ਬੰਦਾ ਸੁਪਨੇ ਨਹੀਂ ਦੇਖ ਸਕਦਾ, ਦੇਖ ਸਕਦਾ ਅਤੇ ਪੂਰੇ ਵੀ ਕਰ ਸਕਦਾ। ਬਸ ਬੰਦਾ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਮੈਂ ਬਾਹਲਾ ਕਾਮਯਾਬ ਹੋ ਗਿਆ, ਪਰ ਮੇਰੀ ਜਿੰਨੀ ਕੁ ਇੱਛਾ ਸੀ ਨਾ, ਉਹ ਪੂਰੀ ਹੋ ਗਈ ਹੈ। ਮੈਂ thank you ਕਹਿੰਦਾ ਤੁਹਾਨੂੰ, ਕਿਉਂਕਿ ਤੁਸੀਂ ਹਮੇਸ਼ਾ ਮੈਨੂੰ ਨਾ ਟੀਜ਼ ਕੀਤਾ ਨਾ, ਅਤੇ ਮੇਰੇ ਅੰਦਰ ਅੱਗ ਜਲਦੀ ਰਹੀ। ਉਹ ਅੱਗ ਨੇ ਅੱਜ ਮੇਰੀ ਇੱਛਾ ਪੂਰੀ ਕੀਤੀ ਹੈ ਅਤੇ ਮੈਂ ਸਕਸੈਸ ਹੋ ਕੇ ਤੁਹਾਡੇ ਸਾਹਮਣੇ ਖੜ੍ਹਾ। ਹਾਂ, ਮੈਂ ਦੁਬਾਰਾ ਦੱਸ ਰਿਹਾ, ਕੋਈ ਵੀ ਕੰਮ ਕਰ ਰਹੇ ਹੋ ਨਾ, ਕਦੇ ਸ਼ਰਮ ਨਹੀਂ ਕਰਨੀ ਚਾਹੀਦੀ। ਜੇ ਆਪਣੀ ਦੁਕਾਨ ਹੈ ਨਾ, ਝਾੜੂ ਪੋਚਾ ਸਫਾਈ ਆਪ ਕਰ ਲਓਗੇ, ਕੋਈ ਫਰਕ ਨਹੀਂ ਪੈਂਦਾ। ਬਾਕੀ ਤੁਸੀਂ ਥੈ ਮੈਨੂੰ ਸੋਰੀ ਨਾ ਫੀਲ ਕਰੋ, ਸਗੋਂ ਮੈਂ ਤੁਹਾਨੂੰ thank you ਕਹਿ ਰਿਹਾ। ਬਾਕੀ ਸਮਾਨ 'ਚ ਕੋਈ ਦਿੱਕਤ ਹੋਈ ਤਾਂ ਮੈਂ ਜ਼ਿੰਮੇਵਾਰ ਹਾਂ, ਕਿਉਂਕਿ ਇਹ ਮੇਰਾ ਆਪਣਾ ਬ੍ਰੈਂਡ ਹੈ, ਆਪਣੀ ਫੈਕਟਰੀ ਹੈ, ਆਪਣਾ ਸ਼ੋਰੂਮ ਹੈ। ਮੈਂ ਪੂਰੀ ਗਰੰਟੀ ਨਾਲ ਵੇਚ ਰਿਹਾ ਚੀਜ਼। ਕੁਛ ਚਾਹ ਪਾਣੀ ਮੰਗਾਵਾਂ ਜੀ? ਪਾਣੀ ਤਾਂ ਪੀ ਲਓ, ਸ਼ਾਇਦ ਗਲਾ ਸੁੱਕ ਰਿਹਾ ਹੋਣਾ। Thank you. ਦੋਸਤੋ, ਕਦੇ ਵੀ ਕਿਸੇ ਨੂੰ ਨੀਵਾਂ ਨਾ ਦਿਖਾਓ, ਕਿਉਂਕਿ ਕਿਸਮਤ ਦਾ ਕੁਛ ਨਹੀਂ ਪਤਾ ਹੁੰਦਾ ਕਿ ਕਦੋਂ ਪਲਟੀ ਮਾਰ ਜਾਏ। ਰਾਜੇ ਤੋਂ ਰੰਕ ਅਤੇ ਰੰਕ ਤੋਂ ਰਾਜੇ ਬਣਦਿਆਂ ਜ਼ਿਆਦਾ ਸਮਾਂ ਨਹੀਂ ਲੱਗਦਾ। ਇਸ ਕਰਕੇ ਮਿਹਨਤ ਕਰਦੇ ਰਹੋ ਅਤੇ ਰੱਬ ਦਾ ਸ਼ੁਕਰ ਕਰਦੇ ਰਹੋ।